ਪਰ ਜਨਮ ਦੇ ਕੁਝ ਪਲ ਬਾਅਦ ਹੀ ਬੱਚੇ ਨੂੰ ਕੱਪੜੇ 'ਚ ਲਪੇਟਿਆ ਤੇ ਬੱਸ ਦੀ ਖਿੜਕੀ 'ਚੋਂ ਬਾਹਰ ਸੁੱਟ ਦਿੱਤਾ। ਗਰੀਬੀ ਦਾ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ, ਜਦੋਂ ਬੱਚੇ ਦਾ ਜਨਮ ਹੋਇਆ ਉਦੋਂ ਹੀ ਤੁਹਾਨੂੰ ਗਰੀਬੀ ਚੇਤੇ ਆ ਗਈ। ਮਹਾਰਾਸ਼ਟਰ ਦੇ Parbhani ਜ਼ਿਲ੍ਹੇ ਵਿੱਚ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਆ। 19 ਸਾਲ ਦੀ ਰਿਤਿਕਾ ਆਪਣੇ ਪਤੀ ਅਲਤਾਫ ਦੇ ਨਾਲ ਬੱਸ ਵਿੱਚ ਜਾ ਰਹੀ ਸੀ, ਤਾਂ ਉਸ ਦੀ ਘਰਵਾਲੀ ਦੇ ਉੱਥੇ ਹੀ ਲੇਬਰ ਪੇਨ ਸ਼ੁਰੂ ਹੋ ਗਈ, ਤਾਂ ਉਸਨੇ ਇੱਕ ਬੱਚੇ ਨੂੰ ਬੱਸ 'ਚ ਹੀ ਜਨਮ ਦੇ ਦਿੱਤਾ। ਪਰ ਜਨਮ ਦੇ ਕੁਝ ਪਲ ਬਾਅਦ ਹੀ ਉਸਦੇ ਘਰ ਵਾਲੇ ਅਲਤਾਫ ਨੇ ਬੱਚੇ ਨੂੰ ਕੱਪੜੇ 'ਚ ਲਪੇਟਿਆ ਤੇ ਬੱਸ ਦੀ ਖਿੜਕੀ 'ਚੋਂ ਬਾਹਰ ਸੁੱਟ ਦਿੱਤਾ। ਜਦ ਡਰਾਈਵਰ ਨੇ ਖਿੜਕੀ 'ਚੋਂ ਕੁਝ ਬਾਹਰ ਸੁੱਟੇ ਜਾਣ ਦੀ ਗੱਲ ਨੋਟ ਕੀਤੀ, ਤਾਂ ਉਸਨੇ ਉਸ ਨੂੰ ਪੁੱਛਿਆ, ਤਾਂ ਅਲਤਾਫ ਨੇ ਕਿਹਾ ਕਿ ਉਸ ਦੀ ਪਤਨੀ ਨੇ ਉਲਟੀ ਕਰ ਦਿੱਤੀ ਸੀ, ਤਾਂ ਉਸਨੇ ਸਾਫ਼ ਕਰਕੇ ਕੱਪੜਾ ਬਾਹਰ ਸੁੱਟਿਆ। ਪਰ ਹਕੀਕਤ ਉਸ ਵੇਲੇ ਖੁੱਲੀ ਜਦ ਪਿੱਛੇ ਆ ਰਹੇ ਇੱਕ ਬੰਦੇ ਦੀ ਨਿਗਾਹ ਸੜਕ ਤੇ ਪਏ ਉਸ ਕੱਪੜੇ ਤੇ ਪਈ। ਜਦ ਉਸਨੇ ਚੈੱਕ ਕੀਤਾ ਤਾਂ ਹੈਰਾਨ ਰਹਿ ਗਿਆ, ਕੱਪੜੇ ਵਿੱਚ ਇੱਕ newborn baby boy ਸੀ। ਦੁੱਖ ਦੀ ਗੱਲ ਸੀ ਕਿ ਉਸ ਦੀ ਮੌਤ ਹੋ ਚੁੱਕੀ ਸੀ। ਉਸਨੇ ਜਦ ਬੱਸ ਦਾ ਪਿੱਛਾ ਕੀਤਾ ਤੇ ਬੱਸ ਨੂੰ ਰੋਕਿਆ ਤੇ ਪੁਲਿਸ ਸੱਦੀ। ਪੁਲਿਸ ਪੁੱਛਗਿੱਛ ਦੌਰਾਨ ਜੋੜੇ ਨੇ ਦੱਸਿਆ ਕਿ ਉਹ ਬੱਚੇ ਨੂੰ ਪਾਲਣ ਦੀ ਹਿੰਮਤ ਨਹੀਂ ਰੱਖਦੇ ਸੀ, ਇਸ ਲਈ ਉਹਨਾਂ ਨੇ ਇਹ ਕਦਮ ਚੁੱਕਿਆ। ਲੋਕਾਂ 'ਚ ਇਨਸਾਨੀਅਤ ਮਰ ਚੁੱਕੀ ਆ। ਗਰੀਬੀ ਦਾ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ, ਜਦੋਂ ਬੱਚੇ ਦਾ ਜਨਮ ਹੋਇਆ ਉਦੋਂ ਹੀ ਤੁਹਾਨੂੰ ਗਰੀਬੀ ਚੇਤੇ ਆ ਗਈ। ਰਿਤਿਕਾ ਨੂੰ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ ਤੇ ਪਾਥਰੀ ਪੁਲਿਸ ਨੇ ਜੋੜੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ।